ਆਹ ਕਿਰਪਾਨਾਂ ਨੌਂ ਇੰਚ ਵਾਲੀਆਂ ਵੀ ਉਹ ਕਈਆਂ ਨੂੰ ਚੁੱਭਦੀਆਂ ਵਾ। ਇੱਕ ਦਿਨ ਮੈਂ ਅਨੰਦਪੁਰ ਸਾਹਿਬ ਸੀ, ਸਾਰਿਆਂ ਨੂੰ ਪਤਾ ਹੈ ਆਹ ਕਿਰਪਾਨਾਂ ਵਾਲਿਆਂ ਨੇ ਇਹ ਮੁਲਕ ਆਜ਼ਾਦ ਕਰਵਾਇਆ ਹੈ ਤੇ ਅੱਜ ਇਸੇ ਮੁਲਕ ਦੇ ਵਿੱਚ ਸਾਡੀਆਂ ਕਿਰਪਾਨਾਂ ਤੇ ਸਵਾਲ ਚੁੱਕੇ ਜਾਂਦੇ। ਹਿੰਦੂ ਧਰਮ ਦੀ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੰਦਾ ਹੈ। ਅਸੀਂ ਉਸ ਗੁਰੂ ਦੇ ਪੁੱਤ ਵਾਂ ਤੇ ਸਿੱਖ ਵਾਂ, ਅਸੀਂ ਆਪਣੀ ਧਾਰਮਿਕ ਆਜ਼ਾਦੀ ਕਿਵੇਂ ਗਵਾ ਸਕਦੇ ਹਾਂ? ਜਿਹੜੀ ਪਛਾਣ ਸਾਡੇ ਗੁਰੂ ਨੇ ਦਿੱਤੀ, ਉਹਨੂੰ ਕੋਈ ਜਜ਼ਬ ਨਹੀਂ ਕਰ ਸਕਦਾ, ਖਤਮ ਨਹੀਂ ਕਰ ਸਕਦਾ। ਇਹ ਗੁਰਦੁਆਰੇ ਪੰਥ ਦੇ, ਗੁਰੂ ਦੇ ਆ। ਕੋਈ ਸਰਕਾਰ, ਕੋਈ ਹਕੂਮਤ ਇਹ ਸਿੱਧੀ ਗੁਰਦੁਆਰਿਆਂ ਦੇ ਵਿੱਚ ਦਖਲ ਅੰਦਾਜ਼ੀ ਤੋਂ ਬਾਜ ਆਵੇ। ਗੁਰਦੁਆਰੇ ਸਿੱਖਾਂ ਦੇ, ਪੰਥ ਦੇ, ਤੇ ਸਰਕਾਰਾਂ ਤੈਅ ਨਹੀਂ ਕਰਨਗੀਆਂ ਕਿ ਪ੍ਰਬੰਧ ਕਿੰਨੇ ਚਲਾਉਣੇ। ਸਾਡੇ ਗੁਰੂ ਨੇ ਹਿੰਦੂ ਧਰਮ ਦੀ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ। ਅੱਜ ਕਈ ਥਾਵਾਂ ਦੇ ਉੱਤੇ ਇਹ ਗੱਲ ਮੈਂ ਅਨੰਦਪੁਰ ਸਾਹਿਬ ਵੀ ਕਹੀ ਸੀ, ਆ ਸਾਡੇ ਕੜੇ ਲੁਹਾਏ ਜਾਂਦੇ, ਆ ਕਿਰਪਾਨਾਂ ਨੌਂ ਇੰਚ ਵਾਲੀਆਂ ਵੀ ਉਹ ਕਈਆਂ ਨੂੰ ਚੁੱਭਦੀਆਂ ਵਾ। ਇੱਕ ਦਿਨ ਮੈਂ ਅਨੰਦਪੁਰ ਸਾਹਿਬ ਸੀ ਤੇ ਮਿਨੋਰਿਟੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਸੀ, ਇਕੱਠੇ ਸੀ, ਤੇ ਮੈਂ ਉਹਨਾਂ ਨੂੰ ਕਿਹਾ, ਤੁਸੀਂ ਘੱਟ ਗਿਣਤੀਆਂ ਦੇ ਕਮਿਸ਼ਨ ਦੇ ਚੇਅਰਮੈਨ ਹੋ ਤੇ ਸਿੱਖ ਵੀ ਹੋ, ਅੱਜ ਤੱਕ ਜਿੱਥੇ ਜਿੱਥੇ ਸਾਡੀਆਂ ਕਿਰਪਾਨਾਂ ਲੁਹਾਈਆਂ ਸਿੱਖਾਂ ਦੀਆਂ, ਕੜੇ ਲੁਹਾਏ, ਉਹਨਾਂ ਤੇ ਕਾਰਵਾਈ ਕੀ ਪਾਈ ਆ? ਸਾਰਿਆਂ ਨੂੰ ਪਤਾ ਹੈ ਆਹ ਕਿਰਪਾਨਾਂ ਵਾਲਿਆਂ ਨੇ ਇਹ ਮੁਲਕ ਆਜ਼ਾਦ ਕਰਵਾਇਆ ਹੈ ਤੇ ਅੱਜ ਇਸੇ ਮੁਲਕ ਦੇ ਵਿੱਚ ਸਾਡੀਆਂ ਕਿਰਪਾਨਾਂ ਤੇ ਸਵਾਲ ਚੁੱਕੇ ਜਾਂਦੇ। ਸਾਡਾ ਗੁਰੂ ਹਿੰਦੂ ਧਰਮ ਦੀ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੰਦਾ ਹੈ। ਅਸੀਂ ਉਸ ਗੁਰੂ ਦੇ ਪੁੱਤ ਵਾਂ ਤੇ ਸਿੱਖ ਵਾਂ, ਅਸੀਂ ਆਪਣੀ ਧਾਰਮਿਕ ਆਜ਼ਾਦੀ ਕਿਵੇਂ ਗਵਾ ਸਕਦੇ ਹਾਂ? ਜਿਹੜੀ ਪਛਾਣ ਸਾਡੇ ਗੁਰੂ ਨੇ ਦਿੱਤੀ, ਉਹਨੂੰ ਕੋਈ ਜਜ਼ਬ ਨਹੀਂ ਕਰ ਸਕਦਾ, ਖਤਮ ਨਹੀਂ ਕਰ ਸਕਦਾ। ਸਾਡੀ ਪਛਾਣ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪੁਰਾਣ। ਸਾਡੀ ਕੌਮ, ਸਾਡੀ ਪਛਾਣ ਵੱਖਰੀ ਹੈ ਤੇ ਗੁਰੂ ਨੇ ਦਿੱਤੀ ਹੈ ਕਲਗੀਧਰ ਪਾਤਸ਼ਾਹ। ਨਾਲ ਹੀ ਦੇਖੋ, ਜਦੋਂ ਗੁਰਦੁਆਰੇ ਨਰੈਣੂ ਮਹੰਤ ਵਰਗੇ ਕਬਜ਼ਿਆਂ ਦੇ ਵਿੱਚ ਸੀ, ਪੰਥ ਨੇ ਮੋਰਚੇ ਲਾਏ। ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹਰਿਆਣੇ ਵਾਲਿਓ, ਭਾਵੇਂ ਕਿ ਜਦੋਂ ਤੁਹਾਡੀ ਕਮੇਟੀ ਦੀ ਇਲੈਕਸ਼ਨ ਹੋਈ ਔਰ ਜਿਨ੍ਹਾਂ ਨੇ ਮੋਰਚੇ ਲਾਏ, ਮੋਰਚੇ ਲਾਉਣ ਵਾਲੇ ਕੌਣ ਸੀ? ਇਹ ਝੀਂਡਾ ਸਾਹਿਬ ਖਲੋਤੇ ਕੌਣ ਨੇ? ਅਕਾਲੀ। ਮੋਰਚੇ ਲਾਉਣ ਵਾਲੇ ਅਕਾਲੀ, ਅਕਾਲ ਨੂੰ ਮੰਨਣ ਵਾਲੇ। ਇਲੈਕਸ਼ਨ ਆਈ ਤੇ ਜਿਸ ਦੇ ਨਾਲ ਕਹਿੰਦੇ ਅਕਾਲੀ ਸ਼ਬਦ ਲੱਗਾ, ਇਲੈਕਸ਼ਨ ਨਹੀਂ ਲੜ ਸਕਦਾ। ਮੋਰਚਾ ਗੁਰੂ ਕਾ ਬਾਗ, ਜੈਤੋ ਦਾ ਮੋਰਚਾ, ਚਾਬੀਆਂ ਦਾ ਮੋਰਚਾ, ਬਾਬਾ ਖੜਕ ਸਿੰਘ। ਇਹ ਗੱਲਾਂ ਥੋੜੀਆਂ ਸੋਚਣ ਵਾਲੀਆਂ। ਫੇਰ ਇਹ ਗੁਰਦੁਆਰੇ ਪੰਥ ਦੇ, ਗੁਰੂ ਦੇ ਆ, ਇਹ ਤੁਹਾਡੇ ਚੁਣੇ ਹੋਏ ਮੈਂਬਰ ਵਾ, ਇਹ ਚੁਣੇ ਹੋਏ ਮੈਂਬਰ ਪੰਥ ਦੇ, ਸੰਗਤ ਦੇ, ਇਹ ਪ੍ਰਬੰਧ ਚਲਾਉਣਗੇ। ਕੋਈ ਸਰਕਾਰ, ਕੋਈ ਹਕੂਮਤ ਇਹ ਸਿੱਧੀ ਗੁਰਦੁਆਰਿਆਂ ਦੇ ਵਿੱਚ ਦਖਲ ਅੰਦਾਜ਼ੀ ਤੋਂ ਬਾਜ ਆਵੇ।
ਬੋਲੇ ਸੋ ਨਿਹਾਲ।
ਮੈਨੂੰ ਪਤਾ ਹੈ ਪਿੱਛੇ ਜੇ ਇਜਲਾਸ ਸੱਦਿਆ, ਹੋਣ ਹੀ ਨਹੀਂ ਦਿੱਤਾ। ਗੁਰਦੁਆਰੇ ਸਿੱਖਾਂ ਦੇ, ਪੰਥ ਦੇ, ਤੇ ਸਰਕਾਰਾਂ ਤੈਅ ਨਹੀਂ ਕਰਨਗੀਆਂ ਕਿ ਪ੍ਰਬੰਧ ਕਿੰਨੇ ਚਲਾਉਣੇ। ਹਰਿਆਣੇ ਵਾਲੇ ਸਿੱਖ ਸੁਚੇਤ ਰਹਿਣ। ਇਹ ਗੁਰਦੁਆਰੇ ਆ ਇਤਿਹਾਸਕ ਗੁਰਦੁਆਰਾ ਸਾਹਿਬ, ਹੋਰ ਵੀ ਬਹੁਤ ਨੇ। ਇਹ ਠੀਕ ਹੈ, ਥੋੜਾ ਬਹੁਤਾ ਪੰਜਾਬ ਹਰਿਆਣਾ ਦੋ ਸਟੇਟਾਂ ਵਾ, ਪਰ ਸਿੱਖਾਂ ਦੇ ਵਿੱਚ ਕੋਈ ਫਰਕ ਨਹੀਂ ਹੈ। ਅਸੀਂ ਸਾਰੇ ਹੀ ਅਨੰਦਪੁਰ ਸਾਹਿਬ ਦੇ ਵਾਸੀ ਹਾਂ, ਇੱਕ ਪਰਿਵਾਰ ਹਾਂ, ਸਾਂਝਾ ਪਰਿਵਾਰ। ਔਰ ਅੱਜ ਇਹ ਪਰਿਵਾਰ ਇੱਥੇ ਖੜਾ ਵਾ। ਗੁਰੂ ਦੀ ਸ਼ਤਾਬਦੀ ਨੂੰ ਮਨਾਉਂਦਿਆਂ ਅਸੀਂ ਸੱਚੇ ਪਾਤਸ਼ਾਹ ਨੂੰ ਸਮਰਪਿਤ ਰਹਿਣਾ ਹੈ।